ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਸਾਂਝ ਵਿਚਾਰ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ, ਚੈਨਲ ਤੇ ਆਪ ਜੀ ਨੂੰ ਬਹੁਤ ਜਾਣਕਾਰੀ ਭਰਪੂਰ ਵੀਡੀਓ ਮਿਲਦੀ ਹੀ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਚੁਪਹਿਰਾ ਸਾਹਿਬ ਜੀ ਦੇ ਰਿਲੇਟਿਡ ਲੈ ਕੇ ਆਏ ਹਾਂ। ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ ਜੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਜਿਵੇਂ ਕਿ ਵੀਡੀਓ ਦੇ ਟਾਈਟਲ ਤੋਂ ਆਪ ਜੀ ਨੂੰ ਪਤਾ ਲੱਗਿਆ ਹੈ ਕਿ ਅੱਜ ਅਸੀਂ ਗੱਲ ਕਰਾਂਗੇ ਕਿ ਅਸੀਂ ਚੁਪਹਿਰਾ ਸਾਹਿਬ ਬਿਨਾਂ ਪਾਠ ਕਰੇ ਵੀ ਕਿਵੇਂ ਕੱਟ ਸਕਦੇ ਹਾਂ। ਹਾਂਜੀ ਗੁਰ ਪਿਆਰਿਓ, ਆਪ ਜੀ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਬਿਨਾਂ ਪਾਠ ਕਰੇ ਵੀ ਆਪ ਜੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਅਸੀਂ ਚੁਪਹਿਰਾ ਸਾਹਿਬ ਪੂਰੇ 4 ਘੰਟੇ ਬਿਨਾਂ ਪਾਠ ਕਰੇ ਵੀ ਅਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਆਪ ਜੀ ਕਹੋਗੇ ਕਿ ਬਿਨਾਂ ਪਾਠ ਕਰੇ ਚੁਪਹਿਰਾ ਸਾਹਿਬ ਕਿਵੇਂ ਕੱਟਿਆ ਜਾ ਸਕਦਾ ਹੈ? ਚੁਪਹਿਰਾ ਸਾਹਿਬ ਵਿੱਚ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ, ਜਪਜੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਨੇ, ਆਨੰਦ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ। ਤੇ ਕਿਵੇਂ ਅਸੀਂ ਇਹ ਸਾਰੇ ਪਾਠ ਕਰੇ ਬਿਨਾਂ ਹੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ, ਇਹ ਅੱਜ ਅਸੀਂ ਸਮਝਾਂਗੇ। ਗੁਰ ਪਿਆਰਿਓ, ਗੁਰੂ ਸਾਹਿਬ ਸਾਡੇ ਘਟ ਘਟ ਦੇ ਜਾਣਦੇ ਨੇ, ਸਾਡੀ ਕੀ ਭਾਵਨਾ ਹੈ, ਕੀ ਸਾਡੀ ਮਨਸਾ ਹੈ, ਉਹ ਸਾਹਿਬ ਜੀ ਸਭ ਕੁਝ ਜਾਣਦੇ ਨੇ ਕਿ ਅਸੀਂ ਚਲਾਕੀ ਕਰ ਰਹੇ ਹਾਂ ਜਾਂ ਸਾਡਾ ਇਹ ਭੋਲਾ ਭਾਵ ਹੈ। ਗੁਰੂ ਸਾਹਿਬ ਬਾਬਾ ਜੀ ਸਭ ਕੁਝ ਜਾਣਦੇ ਨੇ ਕਿ ਅਸੀਂ ਚਲਾਕੀਆਂ ਕਰ ਰਹੇ ਹਾਂ ਜਾਂ ਇਹ ਸਾਡਾ ਸੁਭਾਅ ਹੈ, ਸਾਡਾ ਪਿਆਰ ਹੈ, ਅਸੀਂ ਭੋਲੇ ਭਾਲੇ ਹਾਂ। ਗੁਰੂ ਸਾਹਿਬ ਸਾਡੇ ਮਨ ਦੀ ਹਰ ਗੱਲ ਨੂੰ, ਹਰ ਅਵਸਥਾ ਨੂੰ ਜਾਣਦੇ ਨੇ। ਸਭ ਤੋਂ ਪਹਿਲਾਂ ਤਾਂ ਇਹੀ ਹਦਾਇਤ ਹੈ ਕਿ ਜਿਵੇਂ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਜਿਵੇਂ ਕਿ ਪਾਠ ਕੀਤਾ ਜਾਂਦਾ ਹੈ, ਜਪਜੀ ਸਾਹਿਬ ਜੀ ਦੇ 5 ਪਾਠ, ਚੌਪਈ ਸਾਹਿਬ ਜੀ ਦੇ 2 ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ। ਜੇ ਆਪ ਜੀ ਪੜ੍ਹੇ ਲਿਖੇ ਹੋ, ਆਪ ਜੀ ਨੂੰ ਪੜ੍ਹਨਾ ਅਤੇ ਲਿਖਣਾ ਆਉਂਦਾ ਹੈ, ਤਾਂ ਆਪ ਜੀ ਨੇ ਇਹਨਾਂ ਪਾਠਾਂ ਦਾ ਹੀ ਪਾਠ ਕਰਨਾ ਹੈ, ਤਾਂ ਚੁਪਹਿਰਾ ਸਾਹਿਬ ਕੱਟਣਾ ਹੈ। ਗੁਰ ਪਿਆਰਿਓ, ਆਪ ਜੀ ਕੋਈ ਵੀ ਭਾਸ਼ਾ ਜਾਣਦੇ ਹੋ, ਹਿੰਦੀ, ਪੰਜਾਬੀ, ਇੰਗਲਿਸ਼, ਉਰਦੂ, ਫਾਰਸੀ, ਕੋਈ ਵੀ ਆਪ ਜੀ ਭਾਸ਼ਾ ਜਾਣਦੇ ਹੋ ਤੇ ਆਪ ਜੀ ਨੂੰ ਪੜ੍ਹਨਾ ਅਤੇ ਲਿਖਣਾ ਆਉਂਦਾ ਹੈ। ਅੱਜ ਦੇ ਜ਼ਮਾਨੇ ਵਿੱਚ ਗੁਰ ਪਿਆਰਿਓ, ਹਰ ਇੱਕ ਭਾਸ਼ਾ ਦੇ ਵਿੱਚ ਗੁਟਕਾ ਸਾਹਿਬ ਆਪ ਜੀ ਨੂੰ ਮਿਲ ਜਾਂਦੇ ਨੇ। ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ ਤਾਂ ਸਭ ਤੋਂ ਪਹਿਲ ਮਿਲ ਜਾਂਦੇ ਨੇ।
ਹਿੰਦੀ, ਪੰਜਾਬੀ, ਇੰਗਲਿਸ਼ ਵਿੱਚ ਤਾਂ ਬਹੁਤ ਸੌਖਾ ਹੈ ਗੁਟਕਾ ਸਾਹਿਬ ਪ੍ਰਾਪਤ ਕਰਨਾ, ਗੁਰਬਾਣੀ ਪ੍ਰਾਪਤ ਕਰਨੀ, ਤੇ ਉਰਦੂ, ਫਾਰਸੀ ਦੇ ਵਿੱਚ, ਹੋਰ ਅਨੇਕਾਂ ਹੀ ਭਾਸ਼ਾਵਾਂ ਦੇ ਵਿੱਚ ਵੀ ਆਪ ਜੀ ਨੂੰ ਗੁਰਬਾਣੀ ਪੜ੍ਹਨ ਨੂੰ ਮਿਲ ਸਕਦੀ ਹੈ, ਗੁਟਕਾ ਸਾਹਿਬ ਮਿਲ ਸਕਦੇ ਨੇ। ਜੇਕਰ ਆਪ ਜੀ ਬਿਲਕੁਲ ਵੀ ਕੋਈ ਵੀ ਭਾਸ਼ਾ ਪੜ੍ਹਨਾ ਨਹੀਂ ਜਾਣਦੇ ਜਾਂ ਕੋਈ ਵੀ ਭਾਸ਼ਾ ਆਪ ਜੀ ਲਿਖਣਾ ਨਹੀਂ ਜਾਣਦੇ, ਆਪ ਜੀ ਨੂੰ ਕਿਸੇ ਵੀ ਅੱਖਰ ਦਾ ਕੋਈ ਗਿਆਨ ਨਹੀਂ ਹੈ, ਤਾਂ ਗੁਰ ਪਿਆਰਿਓ ਆਪ ਜੀ ਫਿਰ ਚੁਪਹਿਰਾ ਸਾਹਿਬ ਜੀ ਦਾ ਪਾਠ ਜਾਂ ਤਾਂ ਆਪ ਜੀ ਗੁਰਬਾਣੀ ਸੁਣ ਕੇ ਸੁਖਮਨੀ ਸਾਹਿਬ ਜੀ ਦਾ ਪਾਠ, ਜਪ ਚੌਪਈ ਸਾਹਿਬ ਜੀ ਦੇ ਪਾਠ ਅਤੇ ਜਪਜੀ ਸਾਹਿਬ ਜੀ ਦੇ ਪਾਠ ਆਪ ਜੀ ਸੁਣ ਸਕਦੇ ਹੋ, ਤੇ ਇਸ ਵਿੱਚ ਆਪ ਜੀ ਨੇ ਆਪਣੇ ਆਪ ਇਹ ਪਾਠ ਨਹੀਂ ਕਰਨਾ ਪਵੇਗਾ ਬੋਲ ਬੋਲ ਕੇ, ਆਪ ਜੀ ਸੁਣ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਤੇ ਇੱਕ ਹੋਰ ਗੱਲ, ਜੇ ਆਪ ਜੀ ਨੂੰ ਸੁਣਨ ਵਿੱਚ ਵੀ ਕੋਈ ਪ੍ਰੋਬਲਮ ਹੈ ਤਾਂ ਜਿਵੇਂ ਕਿ ਅਸੀਂ ਜਾਣਦੇ ਹਾਂ, ਜਿਨ੍ਹਾਂ ਗੁਰੂ ਪਿਆਰਿਆਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ ਸੀ, ਉਸ ਵੇਲੇ ਗੁਰੂ ਦੇ ਸਿੱਖ ਜਾਂ ਗੁਰੂ ਸਾਹਿਬ ਉਹਨਾਂ ਨੂੰ ਜਾਂ ਤਾਂ ਮੂਲ ਮੰਤਰ ਦਾ ਜਾਪ ਕਰਨ ਨੂੰ ਕਹਿ ਦਿੰਦੇ ਸੀ ਜਾਂ ਵਾਹਿਗੁਰੂ ਮੰਤਰ ਦਾ ਜਾਪ ਕਰਨ ਨੂੰ ਕਹਿ ਦਿੰਦੇ ਸੀ, ਸਿਮਰਨ ਕਰਨ ਨੂੰ ਕਹਿ ਦਿੰਦੇ ਸੀ। ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਪਾਠ ਨਹੀਂ ਕਰ ਸਕਦੇ ਪੜ੍ਹ ਕੇ ਵੇਖ ਕੇ, ਉਹਨਾਂ ਨੂੰ ਫਿਰ ਗੁਰੂ ਸਾਹਿਬ ਕਹਿੰਦੇ ਸੀ ਜਾਂ ਗੁਰਸਿੱਖ ਕਹਿੰਦੇ ਸੀ ਕਿ ਆਪ ਜੀ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ, ਕਿਉਂਕਿ ਮੂਲ ਮੰਤਰ ਦਾ ਪਾਠ ਸੌਖੇ ਹੀ ਯਾਦ ਹੋ ਜਾਂਦਾ ਹੈ ਤੇ ਇਹ ਇਸ ਦਾ ਅਸੀਂ ਸਿਮਰਨ ਵੀ ਕਰ ਸਕਦੇ ਹਾਂ ਜਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਅਸੀਂ ਕਰ ਸਕਦੇ ਹਾਂ। ਤੇ ਆਪ ਜੀ ਨੇ ਜੇ ਬਿਨਾਂ ਪਾਠ ਕਰੇ ਹੀ, ਜੇ ਆਪ ਜੀ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਕਿਸੇ ਵੀ ਭਾਸ਼ਾ ਦਾ ਗਿਆਨ ਨਹੀਂ ਹੈ, ਤਾਂ ਆਪ ਜੀ 4 ਘੰਟੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ ਜਾਂ ਫਿਰ ਮੂਲ ਮੰਤਰ ਦਾ, ਗੁਰ ਮੰਤਰ ਦਾ ਆਪ ਜੀ ਸਿਮਰਨ ਕਰ ਸਕਦੇ ਹੋ। ਜੇਕਰ ਆਪ ਜੀ ਨੂੰ ਕਿਸੇ ਵੀ ਭਾਸ਼ਾ ਦਾ ਗਿਆਨ ਹੈ ਤਾਂ ਆਪ ਜੀ ਨੇ ਪੜ੍ਹ ਕੇ ਹੀ ਚੁਪਹਿਰਾ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ। ਜੇ ਆਪ ਜੀ ਸੋਚਦੇ ਹੋ ਕਿ ਪੜ੍ਹ ਕੇ ਪਾਠ ਕਰਨਾ ਬੜਾ ਮੈਨੂੰ ਔਖਾ ਲੱਗਦਾ ਹੈ, ਪਰ ਆਪ ਜੀ ਨੂੰ ਪੜ੍ਹਨਾ ਵੀ ਆਉਂਦਾ ਹੈ, ਪਰ ਫਿਰ ਵੀ ਤੁਸੀਂ ਇਸ ਤਰ੍ਹਾਂ ਕਰਦੇ ਹੋ, ਤੇ ਗੁਰ ਪਿਆਰਿਓ, ਗੁਰੂ ਸਾਹਿਬ ਸਾਡੀ ਘਟ ਘਟ ਦੇ ਜਾਣਨ ਵਾਲੇ ਨੇ। ਤਾਂ ਗੁਰ ਪਿਆਰਿਓ, ਗੁਰੂ ਸਾਹਿਬ ਸਾਡੀ ਮਨ ਦੀ ਜਾਣਦੇ ਨੇ, ਦਸ਼ਾ ਜੋ ਵੀ ਹੈ ਸਾਡੀ ਮਨ ਦੀ ਅਵਸਥਾ ਜਾਣਦੇ ਨੇ ਕਿ ਅਸੀਂ ਕੀ ਕਰ ਰਹੇ ਹਾਂ, ਕੀ ਸਾਡੀ ਮਨਸਾ ਹੈ, ਕੀ ਸਾਡੀ ਦਸ਼ਾ ਹੈ, ਕੀ ਸਾਡਾ ਮਨੋਰਥ ਹੈ। ਸੋ ਗੁਰ ਪਿਆਰ, ਜੇ ਆਪ ਜੀ ਨੂੰ ਬਿਲਕੁਲ ਵੀ ਕਿਸੇ ਵੀ ਭਾਸ਼ਾ ਦਾ ਕੋਈ ਗਿਆਨ ਨਹੀਂ, ਅੱਖਰ ਦਾ ਗਿਆਨ ਨਹੀਂ, ਆਪ ਜੀ 4 ਘੰਟੇ ਬਹਿ ਕੇ ਸਿਮਰਨ ਕਰ ਸਕਦੇ ਹੋ। ਇਸ ਤਰ੍ਹਾਂ ਵੀ ਆਪ ਜੀ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਸੋ ਗੁਰ ਪਿਆਰਿਓ, ਅੱਜ ਅਸੀਂ ਸਮਝਿਆ ਹੈ ਕਿ ਅਸੀਂ ਬਿਨਾਂ ਪਾਠ ਕਰੇ ਕਿਵੇਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ, ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਸਕਦੇ ਹਾਂ।
ਐਸੇ ਹੋਰ ਵੀਡੀਓ ਆਪ ਜੀ ਦੇ ਲਈ ਲੈ ਕੇ ਆਉਂਦੇ ਰਹਾਂਗੇ। Channel subscribe, video like, share, comment ਕਰਨ ਦੀ ਕਿਰਪਾਲਤਾ ਕਰਨੀ ਜੀ। ਇਹ ਵੀਡੀਓ ਹੋਰਾਂ ਦੇ ਨਾਲ ਵੀ, ਦੋਸਤਾਂ ਦੇ ਨਾਲ, ਸੰਬੰਧੀਆਂ ਦੇ ਨਾਲ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਰ ਕਿਸੇ ਦਾ ਵੀ ਆਪ ਕਰਕੇ ਭਲਾ ਹੋ ਜਾਵੇਗਾ, ਆਪ ਜੀ ਨੂੰ ਬਹੁਤ ਦੁਆਵਾਂ ਮਿਲਣਗੀਆਂ ਜੀ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।